ਜੇ ਤੁਹਾਡੇ ਕੋਲ 10-15 ਮਿੰਟ ਹੈਗੇ ਤਾਂ ਆਪਾਂ ਗੱਲ ਕਰਦੇ ਹਾਂ।
ਨਹੀਂ, ਨਹੀਂ, ਸਾਡੇ ਪਾਸ ਸਾਡਾ ਸਾਰਾ ਟਾਈਮ ਤੁਹਾਡੇ ਵਾਸਤੇ।
ਤਾਂ ਆਪਾਂ
ਦੇਖੋ, ਮੇਰੀ ਗੱਲ ਸੁਣੋ।
ਤੁਸੀਂ ਜੋ ਮਰਜ਼ੀ ਗੱਲ ਕਰੋ।
ਤੂੰ ਮੇਰਾ ਛੋਟਾ ਵੀਰ ਆ, ਆਪਾਂ ਤੁਹਾਡੇ ਲਈ ਆਏ ਆ ਨਾ।
ਅਸੀਂ ਆਏ ਹੀ ਤੁਹਾਡੇ ਵਾਸਤੇ, ਜਿੰਨੀ ਦੇਰ ਮਰਜ਼ੀ ਗੱਲ ਕਰੋ।
ਅੱਛਾ ਜੀ,
ਤੁਹਾਡੀ ਕਿਸ਼ਤੀ ਪਰ ਅਸੀਂ ਘਰ ਵੀ ਚੱਲਾਂਗੇ।
ਕਿਸ਼ਤੀ ਤਾਂ ਹੈਗੀ ਆ। ਚਲੋ ਕੋਈ ਗੱਲ ਨਹੀਂ, ਪਹਿਲਾਂ ਆਪਾਂ ਗੱਲ ਕਰਦੇ ਆ। ਹੁਣ ਆਪਾਂ ਚਲੋ ਆਏ, ਇਹਨਾਂ ਦਾ ਤਾਂ ਪਤਾ ਹੀ ਆ ਜੋ ਕਰ ਰਹੇ ਆ ਸਰਕਾਰ ਦਾ, ਠੀਕ ਹੈ ਜੀ।
ਤੁਹਾਨੂੰ ਬਿਜਲੀ ਵੀ ਨਹੀਂ ਹੈ?
ਕੁਛ ਵੀ ਨਹੀਂ। ਮੈਂ ਤੁਹਾਨੂੰ ਦੱਸਦਾ, ਆਪਣੀਆਂ ਸਰਕਾਰਾਂ ਵੀ ਰਹੀਆਂ ਜੀ ਵਿੱਚ, 14 ਤੋਂ ਲੈ ਕੇ 19 ਤੱਕ ਆਪਾਂ ਵੀ ਰਹੇ ਆ, ਪਰ ਸਾਡੇ ਹਾਲਾਤ ਉੱਥੇ ਦੇ ਉੱਥੇ ਰਹੇ।
17 ਤੋਂ ਲੈ ਕੇ 22।
ਹਾਂਜੀ, ਆਪਣੇ ਹਾਲਾਤ ਉਦਾਂ ਦੇ ਉਦਾਂ ਹੀ ਆ। ਇਹਨਾਂ ਨੂੰ ਵੀ ਪਤਾ ਆ, ਸਾਰਾ ਪਤਾ ਆ ਜੀ। ਸਾਡੇ ਆ ਨਾ ਇਧਰ ਕੋਈ ਸੀਵਰੇਜ ਦਾ ਪ੍ਰਬੰਧ ਆ, ਖੱਤਿਆਂ 'ਚ ਪਾਣੀ ਜਾਂਦਾ, ਖੱਤਿਆਂ ਵਾਲੇ ਗਾਲਾਂ ਕੱਢਦੇ ਆ, ਚਾਹੇ ਮੈਂ ਹੀ ਹੋਵਾਂ, ਮੈਂ ਹੀ ਕੀ ਪਤਾ ਗਾਲਾਂ ਕੱਢਦਾ ਵਾਂ। ਬਾਕੀ ਇਧਰ ਕੋਈ ਬੰਨੀ ਸਾਡੀ ਆ, ਇੱਧਰ ਅਸੀਂ ਖੁਦ ਹੀ ਪੈਸੇ ਲਾਉਣੇ ਆ। ਇੱਧਰ ਕੋਈ ਲੈਂਡ ਲਾਰਡ ਬੰਦਾ ਨਹੀਂ ਹੈਗਾ ਵੀ ਕਹੀਏ ਕਿਸੇ ਕੋਲ ਕਿੱਲਾ ਆ, ਕਿਸੇ ਕੋਲ ਦੋ ਆ, ਕਿਸੇ ਚਾਰ ਕਨਾਲਾਂ ਆ। ਕੋਈ ਪੱਠਾ ਨਹੀਂ ਰਹਿ ਗਿਆ, ਕੋਈ ਕੁਛ ਨਹੀਂ ਰਹਿ ਗਿਆ।
ਘਰ ਆਏ ਹੋਏ?
ਇਹ 8-9 ਘਰ ਹੈਗੇ ਆ। ਖੰਭਾ ਉੱਥੇ ਤੱਕ ਕੋਈ ਲਾਈਟ, ਇੱਥੋਂ ਆ ਤਾਰਾਂ ਦੇਖ ਲਓ, ਇੱਥੋਂ ਜਾ ਰਹੀਆਂ ਤਾਰਾਂ।
ਤੁਹਾਡੀ ਕਦ ਬਿਜਲੀ ਗਈ ਹੈ?
ਠੀਕ ਹੈ ਜੀ।
ਇਹ ਲਾਈਟ ਮੀਟਰ ਲੱਗੇ ਆ।
ਮੀਟਰ ਇੱਥੇ ਆ।
ਖਰਾਬ ਹੈ ਬਿਜਲੀ?
ਤਾਰਾਂ ਇੱਥੋਂ ਜਾਂਦੀਆਂ ਨਾ ਜੀ, ਆਹ ਦੇਖੋ ਤਾਰਾਂ, ਮੀਟਰ ਇੱਥੇ ਆ।
ਹਾਂ।
ਤੇ ਘਰਾਂ ਦੇ ਹਾਲਾਤ ਤੁਸੀਂ ਆ ਦੇਖ ਲਓ, ਬੁਰੇ ਆ, ਵਹੀਂ ਨਾਲ ਆ, ਗੰਦਾ ਪਾਣੀ ਪੈਂਦਾ ਆ। ਅਸੀਂ ਬਹੁਤ ਵਾਰੀ ਕਹਿ ਚੁੱਕੇ ਆ ਸੀਚੇਵਾਲ ਸਾਹਿਬ ਨੂੰ ਵੀ ਇਹਦੀ ਸਫਾਈ ਕਰਾ ਦਿਆ ਕਰੋ, ਸਾਲ 'ਚ ਇੱਕ ਵਾਰੀ ਤਾਂ ਕਰਾ ਦਿਆ ਕਰੋ, ਕਿਉਂਕਿ ਇੱਥੇ ਜ਼ਿਮੀਂਦਾਰ ਮਾੜਾ ਹੀ ਰਹਿੰਦਾ, ਕੋਈ ਤਗੜਾ ਨਹੀਂ ਰਹਿੰਦਾ।
ਇਹ ਵੇਈਂ ਦੀ ਮਾਰ ਪੈਂਦੀ?
ਹਾਂਜੀ, ਵੇਈਂ ਦੀ ਮਾਰ।
ਇੱਕ ਕਿੱਲਾ ਪਰਲੇ ਪਾਸੇ।
ਨਹੀਂ ਜੀ, ਲੜਾਈ ਨਾਲ
ਹਾਂ, ਨਾਲ ਹੀ ਆ ਬੰਨੀ ਦੇ ਬਿਲਕੁਲ। ਤੇ ਆਪਾਂ ਇਹਨਾਂ ਨੂੰ ਦੋਸ਼ ਦਿੰਦੇ ਆ ਪੂਰਾ, ਪਰ ਰਹੀਆਂ ਸਰਕਾਰਾਂ ਅਕਾਲੀਆਂ ਦੀ ਵੀ ਰਹੀਆਂ ਓਨੀਆਂ, ਕਾਂਗਰਸ ਦੀ ਵੀ ਓਨੀ ਰਹੀ ਆ। ਕੋਈ ਬੰਨ ਦਾ ਕੋਈ ਕੰਮ ਨਹੀਂ ਹੋਇਆ ਜੀ। ਤੁਸੀਂ ਦੇਖ ਲਓ, 1 ਰੁਪਈਏ ਦਾ ਵੀ ਹੋਇਆ ਤਾਂ ਦੱਸ ਦਿਓ।
ਰੁਪਈਏ ਦਾ ਸਾਨੂੰ ਦੱਸ ਦਿਓ ਵੀ ਆ ਤੁਹਾਡਾ 1 ਰੁਪਈਏ ਦਾ ਕੰਮ ਹੋਇਆ ਹੋਇਆ ਵੀ ਅਸੀਂ ਕਰਕੇ ਗਏ ਆ। ਕੋਈ ਸਰਕਾਰ ਆ ਕੇ ਕਹਿ ਦੇਵੇ।
ਇਹ ਕਿਆ ਫਸਲ ਬੀਜੀ ਹੋਈ ਸੀ?
ਝੋਨਾ। ਝੋਨਾ ਸੀ, ਝੋਨਾ ਸਾਰਾ। ਤੇ ਜਿਹੜੇ ਵਿਚਾਰੇ ਜ਼ਿਮੀਂਦਾਰ ਛੋਟੇ ਆ।
ਉਹ ਆਉਣ ਵਾਲੇ ਟਾਈਮ ਵਿੱਚ ਹੁਣ ਵੀ ਸਾਡਾ ਕੁਝ ਕੀਤਾ ਜਾਵੇ ਨਾ, ਅਸੀਂ ਫਿਰ ਵੀ ਤੁਹਾਡਾ ਧੰਨਵਾਦ ਕਰਦੇ।
ਇਹ ਝੋਨਾ ਸਾਰਾ ਡੁੱਬ ਗਿਆ?
ਸਾਰਾ ਡੁੱਬ ਗਿਆ।
ਕਿੰਨੇ ਕੁੱਲ ਏਕੜ ਜ਼ਮੀਨ ਹੋਣੀ ਆਲੇ?
ਇੱਧਰ ਬਣ ਜਾਂਦੀ ਹੋਣੀ ਆ।
ਕਾਫੀ ਆ।
ਨਹੀਂ, 100 ਤੋਂ ਜ਼ਿਆਦਾ, 200, 250 ਕਿੱਲੇ ਦੇ ਕਰੀਬ।
ਇੱਥੋਂ ਲੈ ਕੇ ਜੀ ਆਪਣੇ ਜਿਹੜਾ ਪੁਲ ਪਾਣੀ ਵਾਲਾ, ਉੱਥੋਂ ਤੱਕ ਇਹ ਸਾਰੀ ਡੁੱਬ ਗਈ।
ਪੁਲ ਤੱਕ ਆ।
ਸਾਨੂੰ 4 ਦਿਨ ਹੋ ਗਏ ਅਸੀਂ ਸੁੱਤੇ ਨਹੀਂ ਗੇ।
ਸੁੱਤੇ ਨਹੀਂ, ਮਿੱਟੀ ਲਾ ਕਦੀ ਕੁਛ
ਮਿੱਟੀ ਲਾ, ਰੇਹੜੀਆਂ ਤੱਕ ਅਸੀਂ ਬੰਨੀ ਲਾਉਂਦੇ।
ਨਾਲ ਹੀ ਤੁਰੇ ਫਿਰੇ
ਜਦੋਂ ਸਾਡੇ ਵੱਸੋਂ ਬਾਹਰ ਚਲ ਗਈ, ਉਦੋਂ ਅਸੀਂ ਘਰੇ ਜਦੋਂ ਬੰਨੀ ਟੁੱਟੀ ਆ ਨਾ।
ਉਦੋਂ ਅਸੀਂ ਘਰੇ ਆ ਕੇ ਟੁੱਟ ਗਈ।
ਸਰਕਾਰ ਦਾ ਬੰਦਾ ਆਇਆ ਕੋਈ?
ਕੋਈ
ਕੋਈ ਨਹੀਂ ਜੀ, ਕੋਈ ਨਹੀਂ। ਪਹਿਲੇ ਤੁਸੀਂ ਜਿਹੜੇ ਆਏ, ਕੋਈ ਵੀ ਨਹੀਂ ਆਇਆ ਜੀ।
ਸਰ ਜੀ, ਐਮਐਲਏ ਤਾਂ ਆਪਾਂ ਹੀ ਹੈਗੇ ਆ, ਠੀਕ ਹੈ ਨਹੀਂ ਸਰ ਜੀ?
ਪਰ ਠੀਕ ਆ ਜੀ, ਤੁਸੀਂ ਸਾਡੇ ਐਮਪੀ ਹੋ, ਤੁਸੀਂ ਵੀ ਬਣੇ ਹੋਏ ਹੋ।
ਹਾਂਜੀ।
ਐਮਐਲਏ ਸਾਹਿਬ ਵੀ ਬਣੇ ਹੋਏ ਆ, ਚਾਹੇ ਸਰਕਾਰ ਹੈਗੀ ਚਾਹੇ ਨਹੀਂ ਹੈਗੀ, ਤੁਸੀਂ ਦੱਸੋ ਆਪਦੇ ਲੈਵਲ ਤੇ ਤੁਸੀਂ ਹੁਣ ਕੀ ਕਰਕੇ ਦੋਗੇ ਸਾਨੂੰ?
ਕੋਸ਼ਿਸ਼ ਕਰਦੇ ਸਾਰੀ ਗੱਲ ਦੀ, ਨਾਲੇ ਇਹਦਾ ਪੱਕਾ ਹੱਲ ਕਰਦੇ ਹਾਂ ਕਿ ਹਰ ਸਾਲ ਤੁਹਾਨੂੰ ਤੰਗੀ ਨਾ ਆਵੇ। ਇਹਦੇ ਬਾਰੇ ਵਿਚਾਰ ਕਰਦੇ ਹਾਂ। ਅਸੀਂ ਕਮੇਟੀ ਔਰ ਡੀਸੀ ਦੇ ਨਾਲ ਮੀਟਿੰਗ ਕਰਾਂਗੇ ਤੇ ਦਿੱਲੀ ਵਾਲਿਆਂ ਨਾਲ ਵੀ ਕਰਾਂਗੇ।
ਇੱਕ ਨਾ ਡਿਸਟ੍ਰਿਕਟ ਦੀ ਰੱਖ ਲਈਏ ਪਲੈਨਿੰਗ।
ਸਾਨੂੰ ਸਰ, ਮੇਰੀ ਸੁਣੋ ਗੱਲ, ਜੇ ਤੁਸੀਂ ਕਰ ਸਕਦੇ ਆ ਤੇ ਸਾਨੂੰ ਇਹ ਬੰਨੀ ਪੂਰੀ ਪੱਕੀ ਕਰਵਾ ਦਿਓ।
ਤੁਹਾਡਾ ਪਿਛਲੀ ਵਾਰੀ ਜਦ ਪਾਣੀ ਆਇਆ, ਤੁਹਾਨੂੰ ਮੁਆਵਜ਼ਾ ਮਿਲਿਆ?
ਨਾ।
ਮੁਆਵਜ਼ਾ ਮਿਲਿਆ ਉਹ ਹੀ ਕੁੱਕੜੀਆਂ ਵਾਂਗੂ 5000, 6000 ਉਹੀ ਮਿਲਿਆ, 800 ਰੁਪਇਆ।
ਸਾਡੇ ਹਜੇ ਵੀ 23 ਦੀਆਂ ਕੰਧਾਂ ਨੂੰ ਤੇੜਾਂ ਪਈਆਂ ਹੋਈਆਂ ਹਜੇ ਤੱਕ।
ਮੈਂ ਕਹਿੰਦਾ ਮੁਆਵਜ਼ਾ ਚੰਨੀ ਸਾਹਿਬ, ਦੇਖੋ, ਇਹੋ ਜਿਹਾ ਸਮਾਂ ਤਾਂ ਸਾਡੇ ਤੇ ਆਵੇ।
ਰੱਬ ਲਿਆਵੇ ਹੀ ਨਾ।
ਦੇਖੋ, ਮੁਆਵਜ਼ੇ ਦੀ ਕੁਛ ਨਹੀਂ ਬਣਦਾ।
ਕੁਝ ਨਹੀਂ ਬਣਦਾ।
ਆਪਣੇ ਸਮੇਂ 12,000 ਰੁਪਈਆ ਆਪਾਂ ਪਰ ਕਿੱਲਾ ਦਿੱਤਾ ਸੀ।
ਦਿੱਤਾ ਜੀ। ਹਾਂਜੀ।
ਇਹ ਕਿਸੇ ਚਾਹੇ ਕੋਈ ਸਰਕਾਰੀ ਜ਼ਮੀਨ ਤੇ ਬੈਠਾ ਸੀ, ਬਿਲਕੁਲ ਸਹੀ, ਚਾਹੇ ਕੋਈ ਸਰਕਾਰੀ ਜ਼ਮੀਨ ਤੇ ਬੈਠਾ ਸੀ, ਚਾਹੇ ਮਾਲਕੀ 'ਚ ਬੈਠਾ ਸੀ, ਇੱਕ ਵੱਡਿਓ।
ਮਿਲਿਆ, ਬਿਲਕੁਲ।
ਨਹੀਂ ਸਰ ਜੀ, ਜਿਹੜਾ ਸਰ ਜੀ, ਜਿਹੜਾ ਸਰਕਾਰੀ ਸੀਗਾ, ਸਰਕਾਰੀ ਜਗ੍ਹਾ ਤੇ ਬੈਠੇ ਆ, ਠੀਕ ਹੈ, ਜਿਨ੍ਹਾਂ ਦੇ ਪਹਿਲਾਂ ਸ਼ੁਰੂ ਤੋਂ
ਉਹ ਇੱਕ ਮਿੰਟ, ਇੱਕ ਮਿੰਟ। ਜਿਹੜਾ 23 ਚ ਮਾਲਕੀ ਦੇ ਮਿਲਿਆ, ਮਾਲਕੀ ਦੇ ਮਿਲਿਆ 6800 ਮਿਲਿਆ। ਸਰਕਾਰੀ ਜ਼ਮੀਨਾਂ ਤੇ ਵੀ ਇੱਥੇ ਲੋਕਾਂ ਦੇ ਇੰਤਕਾਲ ਟੁੱਟੇ ਆ, ਉਹ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ। ਉਹ ਵੀ ਇਹਨਾਂ ਦਾ ਰੋਸ ਹੈਗਾ। ਦੇਖੋ, ਅਸੀਂ ਉਦੋਂ ਬਹੁਤ ਲੜਾਈ ਲੜੀ, ਇਹ ਮੇਰੇ ਕੋਲ ਸਾਰੇ ਹੀ ਜਾਂਦੇ ਰਹੇ, ਸਾਡੇ ਬੰਦੇ ਸਾਰੇ ਲੜਦੇ ਰਹੇ ਆ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹ ਵੀਰਾਂ ਦਾ ਮੇਰਿਆਂ ਦਾ ਜੇ ਦੁੱਖ ਜਾਇਜ਼ ਆ। ਸੱਚੇ ਪਾਤਸ਼ਾਹ ਨੇ, ਪਰਮਾਤਮਾ ਨੇ, ਇੱਕ ਮਿੰਟ, ਮੇਰੀ ਗੱਲ ਪੂਰੀ ਹੋ ਲੈਣ ਦੇ, ਤੁਹਾਨੂੰ ਸਮਾਂ ਦੇ ਦੇਣਾ, ਤੁਹਾਡੇ ਤੇ ਕਿਰਪਾ ਕਰ ਦੇਣੀ ਆ। ਤੁਹਾਨੂੰ ਪੰਜਾਬ ਦੇ ਲੋਕ ਚਾਹੁੰਦੇ ਆ।
ਬਾਕੀ ਇੱਕ ਹੋਰ ਹੈਗੀ ਆ, ਅਸੀਂ ਚਾਚੇ ਦੇ ਬੈਠੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕਿਰਪਾ ਕਰ ਦੇਣੀ ਆ, ਸਾਲ ਇੱਕ ਰਹਿ ਗਿਆ।
ਠੀਕ ਹੈ ਜੀ।
ਸਾਡਾ ਆ ਮਸਲਾ ਜਿਹੜਾ ਵਈਂ ਦੇ ਪ੍ਰੋਪਰ ਬੰਨ ਵੱਜਣੇ ਚਾਹੀਦੇ ਆ, ਤਾਂ ਦਰਿਆ ਦਾ ਜਿਹੜਾ ਐਡਵਾਂਸ ਬੰਨ ਆ ਉਹਨੂੰ ਪ੍ਰੋਪਰ ਪੱਕਾ ਕਰਨਾ, ਤਾਂ ਜਿਹੜੇ ਸਫਰ ਲਵਾਉਣੇ ਉਹ ਤੁਹਾਡੇ ਕੋਲ, ਤੇ ਜਿਹੜੀ ਉਹਦੀ ਡੀਸਿਲਟਿੰਗ ਕਰਾਉਣੀ, ਉਹ ਕੰਮ ਕਰਨਾ, ਤਾਂ ਸਾਡੀ ਰਾਹਤ ਆਉਣੀ, ਉਦਾਂ ਨਹੀਂ ਰਾਹਤ ਆਉਣੀ।
ਵੱਡਾ ਕੰਮ ਹੈ।
ਵੱਡਾ ਕੰਮ ਆ।
ਜ਼ਰੂਰ।
ਦੇਖੋ, ਮੈਂ ਇਹ
ਦੇਖੋ, ਮੈਂ ਉਹ ਯਾਰ, ਜਿਹੜੀ ਗੱਲ ਹੋ ਸਕਦੀ ਆ ਜਿਹੜੀ ਨਹੀਂ ਹੋ ਸਕਦੀ, ਨਹੀਂ ਹੋ ਸਕਦੀ।
ਸਾਲ ਆਪਣਾ ਪਿਆ ਵੈਸੇ। ਸਾਲ ਉਹਨਾਂ ਦਾ ਪਿਆ ਆ।
ਨਹੀਂ, ਤੁਸੀਂ ਉਹਨੂੰ ਵੀ ਬੇਟਾ, ਮੇਰੀ ਗੱਲ ਤਾਂ ਸੁਣ।
ਪਰ ਅਸੀਂ ਨਹੀਂ, ਅਸੀਂ ਸਾਲ ਨਹੀਂ ਡੀਕਣਾ।
ਅਸੀਂ ਡਿਸਟ੍ਰਿਕਟ ਗ੍ਰੀਵੈਂਸਸ ਕਮੇਟੀ ਦੀ ਮੀਟਿੰਗ ਰੱਖਦੇ ਹਾਂ, ਸੋਨੂ ਨੂੰ ਕਹਾਂਗੇ ਉਦੋਂ ਤੁਹਾਡੇ ਚੋਂ ਲੈ ਕੇ ਆਉਣਗੇ।
ਕੋਈ ਗੱਲ ਨਹੀਂ।
ਡੀਸੀ ਸਾਹਿਬ ਨਾਲ ਤੁਸੀਂ ਮੀਟਿੰਗ
ਤੁਸੀਂ ਜੋ ਮਰਜ਼ੀ ਸਾਡੇ ਆਪਦੇ ਕੋਲੋਂ ਪੈਸਾ ਲਾ ਲਓ, ਜਿੱਥੋਂ ਫੰਡ ਚੋਂ ਲਾ ਲਓ, ਸਾਨੂੰ ਪਹਿਲਾਂ ਕਰਵਾ ਕੇ ਦਿਓ।
ਕੋਈ ਨਹੀਂ ਕਰਦਾ।
ਨਹੀਂ, ਕੋਈ ਮੁਆਵਜ਼ੇ ਦਾ ਕੁਝ ਨਹੀਂ ਕਰ, ਤੁਸੀਂ ਨਹੀਂ ਕਰ ਸਕਦੇ, ਸਾਨੂੰ ਇਹ ਚੀਜ਼ ਦਾ ਪਤਾ ਆ। ਪਰ ਤੁਸੀਂ ਜਿਹੜਾ ਕੰਮ ਆਪਦੇ ਲੈਵਲ ਤੇ ਕਰ ਸਕਦੇ ਆ, ਆ ਜਿਹੜਾ ਸਾਡਾ ਆ ਟਰਾਂਸਫਾਰਮ ਉੱਥੇ ਜਾਣ, ਇਹ ਸਾਨੂੰ ਪਹਿਲਾਂ ਚਾਹੀਦਾ।
ਇਹ ਮੈਂ ਕਰਵਾ ਓਏ ਮੈਂ ਕਰਵਾ ਦਿੰਦਾ, ਉਹ ਛੱਡ ਦਿਓ।
ਇਹ ਪਹਿਲਾਂ ਚਾਹੀਦਾ ਤੇ ਇੱਕ ਬੰਨੀ ਵਾਲਾ ਸਾਨੂੰ ਪਹਿਲਾਂ ਚਾਹੀਦਾ।
ਉਹ ਯਾਰ, ਮੇਰੀ ਗੱਲ ਸੁਣ ਲੈ, ਇਹ ਕੰਮ ਮੈਂ ਦੋਨੇ ਕਰਾ ਦਿੱਤਾ। ਬੰਨੀ ਵਾਲਾ ਕੰਮ ਦੇਖੋ ਕੱਚਾ ਪੱਕਾ, ਮੈਂ ਕਦੀ ਅੱਜ ਤੱਕ ਤੁਹਾਨੂੰ ਪਤਾ ਮੈਂ ਕਦੀ ਝੂਠਾ ਵਾਅਦਾ ਨਹੀਂ ਕੀਤਾ।
ਮੰਨੇ ਨੇ ਦਾਰਾ ਨੇ।
ਜਿਹੜਾ ਟਰਾਂਸਫਾਰਮ ਵਾਲਾ ਉਹ ਮੈਂ ਕਰਵਾ ਦੂੰਗਾ।
ਨਹੀਂ, ਤੁਸੀਂ ਬੰਨੀ ਵਾਲਾ ਹੋਰ ਨਾ ਕਰੋ, ਸਾਨੂੰ ਜਿੱਥੋਂ ਤੋੜ ਆਇਆ ਉਹਨਾਂ ਬੰਨ
ਉਹ ਬਣਵਾ ਦੂੰਗਾ, ਉਹ ਬਣਵਾ ਦੂੰਗਾ।
ਇਹ ਦੋਨੋਂ ਦੋਨੋਂ ਕਰ ਦਿੰਦੇ।
ਤੇਰੇ ਨਾਲ ਜਾ ਵਾਅਦਾ, ਦੋਨੇ ਕਰੋ।
ਅਸੀਂ ਤਾਂ ਧੰਨਵਾਦ ਕਰਦੇ ਸਾਡਾ ਡਾਕਟਰ ਸਾਹਿਬ ਦਾ ਜਿਹੜਾ ਸਾਡੇ
ਉਹ ਬਾਅਦ ਚ ਕਰਾਂਗੇ, ਸੀਵਰੇਜ ਬੰਨ ਤੋਂ ਬਾਹਰ ਨੂੰ ਨਹੀਂ ਨਿਕਲਣਾ, ਉਹਦੀ ਪ੍ਰੋਬਲਮ ਆ।
ਇੱਕ ਮੀਟਿੰਗ ਉਹ ਜਦੋਂ ਡੀਸੀ ਨੂੰ ਵਾਹ ਕੀਤੀ
ਅਸੀਂ ਤਾਂ ਮੁੱਖ ਮੰਤਰੀ ਇਹ ਦਿਖਾਉਣੇ, ਅਸੀਂ ਤਾਂ ਸਰ ਸਾਡਾ ਸਰਦਾਰ ਬਣੇ ਮੁੱਖ ਮੰਤਰੀ ਸਾਡੇ ਜ਼ਿੰਦਗੀ
ਚਾਹੁੰਦੇ ਆ ਤੁਹਾਨੂੰ ਮੁੱਖ ਮੰਤਰੀ ਸਾਹਿਬ ਬਣਾਉਣਾ। ਗੱਲ ਸੁਣੋ, ਉਹ ਗੱਲ ਸੁਣੋ, ਐਡਾ ਵੱਡਾ ਬੰਦਾ ਤੁਹਾਡੇ ਕੋਲ ਲਿਆ ਕੇ ਖੜਾ ਕੀਤਾ, ਤੁਸੀਂ ਅਜੇ ਤੱਕ ਨਹੀਂ ਸਮਝਦੇ।
ਨਹੀਂ, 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 ਸਮਝ ਗਏ।
ਵੱਡੇ ਬੰਦੇ ਕੋਲ ਟਾਈਮ ਦੁੱਖ ਦੱਸਣ ਲੱਗੇ ਆਪਦੇ ਕਿ ਨਹੀਂ?
ਇਹ 2027 ਦਾ ਮੁੱਖ ਮੰਤਰੀ ਸਾਹਿਬ ਬਣਾਉਣਾ ਹੈ ਥੋੜਾ।
ਵੱਡੇ ਬਣਾਉਣਾ ਵੀ ਹੈਗਾ।
ਅਸੀਂ ਤਾਂ ਮੁੱਖ ਮੰਤਰੀ ਚੁਣ ਲਿਆ ਇਹਨੂੰ।
ਪਿੱਛੇ ਹਾਂਜੀ, ਲੋਕ ਚਾਹੁੰਦੇ ਆ ਤੁਹਾਨੂੰ।
ਇੱਥੇ ਤੈਨੂੰ ਵੋਟਾਂ ਵੱਧ ਨਿਕਲਣਗੀਆਂ?
ਨਹੀਂ ਨਿਕਲਦੀਆਂ ਤੁਹਾਡੇ।
ਅਸੀਂ ਪੁੱਤਰ ਪੁੱਤਰ ਹੀ ਲੱਗ ਕੱਢੀ ਗਏ, ਉੱਥੇ ਬੈਠੇ ਬੰਦੇ ਸਾਡੇ।
ਲਹਿਰ ਦੀ ਕਿਸ਼ਤੀ ਦੀ।